ਸਵਾਗਤ ਹੈ ਤੁਹਾਡਾ ਸਾਡੀ ਰਸੋਈ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਜੀਰਾ ਆਲੂ ਬਣਾ ਕੇ ਤਿਆਰ ਕਰਾਂਗੇ। ਜੀਰੇ ਆਲੂ ਵਾਸਤੇ ਆਪਾਂ ਅੱਧਾ ਕਿਲੋ ਆਲੂ ਲਏ ਆ। ਜਿਹੜੇ ਆ ਆਲੂ ਮੈਂ ਉਬਾਲ ਲਏ ਆ, ਉਬਾਲ ਕੇ ਚੰਗੀ ਤਰ੍ਹਾਂ ਛਿੱਲ ਲਏ ਆ। ਔਰ ਉਸ ਤੋਂ ਬਾਅਦ ਜਿਹੜੇ ਮਸਾਲੇ ਲਏ ਆ ਮੈਂ, ਇਹਦੇ ਵਿੱਚ ਮੈਂ ਜੀਰਾ ਲਿਆ ਹੈ 1 ਚਮਚ ਤੇ ਅੱਧਾ ਚਮਚ ਅਜਵਾਇਣ ਲਈ ਆ। ਆਪਾਂ 10-12 ਕਲੀਆਂ ਜਿਹੜੀਆਂ ਲਸਣ ਦੀਆਂ ਏ, ਉਹ ਮੈਂ ਚੀਰ ਲਈਆਂ ਏ ਬਰੀਕ, ਤੇ ਤਿੰਨ ਜਿਹੜੇ ਟਮਾਟਰ ਹੈ ਉਹ ਮੈਂ ਗ੍ਰਾਈਂਡ ਕਰ ਲਏ ਆ। ਉਸ ਤੋਂ ਬਾਅਦ ਤਿੰਨ ਚਾਰ ਹੈ ਜਿਹੜੀਆਂ ਮੈਂ ਹਰੀਆਂ ਮਿਰਚਾਂ ਏ, ਉਹ ਚੀਰ ਲਈਆਂ ਬਰੀਕ, ਔਰ ਇੱਕ ਵੱਡਾ ਪਿਆਜ਼ ਹੈ ਜਿਹੜਾ, ਉਹ ਵੀ ਮੈਂ ਗ੍ਰਾਈਂਡ ਕਰ ਲਿਆ ਗ੍ਰਾਈਂਡਰ 'ਚ। ਆਓ ਆਪਾਂ ਸਟਾਰਟ ਕਰਦੇ ਹਾਂ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਨਾਲ ਨਾਲ। ਇਹਦੇ ਵਾਸਤੇ ਆਪਾਂ ਜਿਹੜਾ ਇੱਕ ਕੜਛੀ ਹੈ ਸਰੋਂ ਦੇ ਤੇਲ ਦੀ ਲਈ ਹੈ। ਤੁਸੀਂ ਚਾਹੇ ਸਰੋਂ ਦਾ ਤੇਲ ਜਾਂ ਰਿਫਾਈਨਡ, ਜੋ ਵੀ ਤੁਹਾਨੂੰ ਪਸੰਦ ਹੈ ਉਹ ਲੈ ਸਕਦੇ ਹੋ। ਅਸੀਂ ਜ਼ਿਆਦਾਤਰ ਸਰੋਂ ਦਾ ਤੇਲ ਯੂਜ਼ ਕਰਦੇ ਹਾਂ। ਹੁਣ ਜਿਹੜਾ ਆਪਾਂ ਸਰੋਂ ਦਾ ਤੇਲ ਥੋੜਾ ਜਿਹਾ ਗਰਮ ਹੋਣ ਦੇਵਾਂਗੇ ਤਾਂ ਕਿ ਇਹਦੀ ਕੁੜੱਤਣ ਆ ਜਿਹੜੀ ਨਿਕਲ ਜੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਐਡ ਕਰਾਂਗੇ। ਮਸਾਲਿਆਂ ਦਾ ਰੰਗ ਲਾਲ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ ਤੇ ਨਾਲ ਹੀ ਆਪਾਂ ਹਰੀ ਮਿਰਚ ਪਾ ਦਾਂਗੇ ਤੇ ਨਾਲ ਹੀ ਆਪਾਂ ਲਸਣ ਪਾ ਦਾਂਗੇ। ਇਹਨਾਂ ਦਾ ਰੰਗ ਚੇਂਜ ਹੋਣ ਤੱਕ ਆਪਾਂ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ। ਇੱਕ ਸਾਈਡ ਆਪਾਂ ਜਿਹੜੇ ਆਲੂ ਹੈ ਇਹਨਾਂ ਨੂੰ ਤੋੜ ਕੇ ਰੱਖ ਲੈਣਾ। ਇਹ ਦੇਖੋ, ਇਦਾਂ ਤੋੜਨੇ ਆਪਾਂ, ਤੋੜ ਕੇ ਜ਼ਿਆਦਾ ਸਵਾਦ ਬਣਦੇ ਆ। ਅਸੀਂ ਇਹਨੂੰ ਕੱਟਦੇ ਨਹੀਂ, ਅਸੀਂ ਇਦਾਂ ਇਹਨੂੰ ਤੋੜ ਕੇ ਬਣਾਉਂਦੇ ਆ। ਤੁਸੀਂ ਵੀ ਇਦਾਂ ਟਰਾਈ ਕਰਿਓ। ਇਦਾਂ ਸਾਰੇ ਆਲੂ ਤੋੜ ਲੈਣੇ ਆ। ਪਿਆਜ਼ ਦਾ ਰੰਗ ਆ ਜਿਹੜਾ ਲਾਲ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ। ਹੁਣ ਆਪਾਂ ਟਮਾਟਰ ਨੂੰ ਵੀ 1-2 ਮਿੰਟ ਲਈ ਜਿਹੜਾ ਫਰਾਈ ਕਰ ਲਾਂਗੇ ਤਾਂ ਕਿ ਇਹ ਗਲ ਜਾਣ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਇਹ ਨਮਕ ਦਾ ਐਡ ਕਰਾਂਗੇ ਤੇ ਹਾਫ ਟੇਬਲ ਸਪੂਨ ਆ ਜਿਹੜੇ ਲਾਲ ਮਿਰਚ ਐਡ ਕਰਾਂਗੇ, ਕਿਉਂਕਿ ਇਹਦੇ ਵਿੱਚ ਮੈਂ ਜਿਹੜੀ ਹੈ ਹਰੀ ਮਿਰਚ ਵੀ ਪਾ ਦਿੱਤੀ ਹੈ। ਔਰ 1 ਟੇਬਲ ਸਪੂਨ ਦੇ ਕਰੀਬ ਇਹਦੇ ਵਿੱਚ ਹਲਦੀ ਐਡ ਕਰਾਂਗੇ ਔਰ ਇਹਦੇ ਵਿੱਚ ਥੋੜਾ ਜਿਹਾ ਜਿਹੜਾ ਆਪਾਂ ਹਾਫ ਟੇਬਲ ਸਪੂਨ ਦੇ ਅਕੋਰਡਿੰਗ ਹੀ ਜਿਹੜਾ ਗਰਮ ਮਸਾਲਾ ਐਡ ਕਰਾਂਗੇ ਔਰ ਹਾਫ ਟੇਬਲ ਸਪੂਨ ਹੀ ਇਹਦੇ ਵਿੱਚ ਅਸੀਂ ਆਮਚੂਰ ਪਾਊਡਰ ਪਾਵਾਂਗੇ।
ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਬਿਲਕੁਲ ਪਾਣੀ ਪਾਵਾਂਗੇ। ਪਾਣੀ ਅਸੀਂ ਬਿਲਕੁਲ ਥੋੜਾ ਜਿਹਾ ਪਾਣਾ। ਤੇ ਹੁਣ ਅਸੀਂ ਇਹਦੇ ਵਿੱਚ ਆਪਣੇ ਆਲੂ ਐਡ ਕਰਾਂਗੇ। ਤੇ ਇਹਨੂੰ ਨਾਲ ਮਿਲਾਵਾਂਗੇ। ਆਲੂ ਵਿੱਚ ਆਪਾਂ ਆਮਚੂਰ ਇਸ ਲਈ ਪਾਇਆ ਤਾਂ ਕਿ ਜਿਹੜਾ ਇਹਦਾ ਟੇਸਟ ਹੈ ਚਟਪਟਾ ਬਣ ਜਾਵੇ, ਆਲੂ ਬਿਲਕੁਲ ਕਰਾਰੇ ਜੇ ਬਣਨ ਔਰ ਬਹੁਤ ਹੀ ਵਧੀਆ ਇਹਦਾ ਟੇਸਟ ਆਊਗਾ। ਤੁਸੀਂ ਇਹਨੂੰ ਪਰੌਂਠੇ ਨਾਲ, ਰੋਟੀ ਨਾਲ ਜਿੱਦਾਂ ਮਰਜ਼ੀ ਖਾ ਸਕਦੇ ਹੋ। ਜਿਹੜੀ ਇਹ ਸਾਡੀ ਸਬਜ਼ੀ ਬਣ ਕੇ ਤਿਆਰ ਹੈ, ਅਸੀਂ ਇਹਦੇ ਵਿੱਚ ਹੁਣ ਕਸੂਰੀ ਮੇਥੀ ਪਾਵਾਂਗੇ। ਤੁਸੀਂ ਕਸੂਰੀ ਮੇਥੀ, ਧਨੀਆ ਜੋ ਮਰਜ਼ੀ ਪਾ ਸਕਦੇ ਹੋ ਇਹਦੇ ਵਿੱਚ, ਤੁਹਾਡੀ ਇੱਛਾ ਹੈ। ਮੈਂ ਇਹਦੇ ਵਿੱਚ ਕਸੂਰੀ ਮੇਥੀ ਪਾਉਂਗੀ। ਆਲੂ ਦੀ ਸਬਜ਼ੀ ਹੈ ਜਿਹੜੀ ਸਾਡੀ ਬਣ ਕੇ ਬਹੁਤ ਹੀ ਵਧੀਆ ਤਿਆਰ ਹੋਈ ਹੈ। ਤੁਸੀਂ ਇਹਨੂੰ ਰੋਟੀ, ਪਰੌਂਠੇ ਨਾਲ ਜਿੱਦਾਂ ਮਰਜ਼ੀ ਸਰਵ ਕਰ ਸਕਦੇ ਹੋ ਤੇ ਇਦਾਂ ਵੀ ਖਾ ਸਕਦੇ ਹੋ, ਨਾਲ ਦਹੀਂ ਵੀ ਖਾ ਸਕਦੇ ਹੋ। ਬਹੁਤ ਜ਼ਿਆਦਾ ਸਵਾਦ ਲੱਗੂਗੀ ਤੁਹਾਨੂੰ ਖਾਣ 'ਚ। ਆਸ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਿਪੀ ਪਸੰਦ ਆਈ ਹੋਊਗੀ। ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਘੰਟੀ ਵਾਲੇ ਬਟਨ ਵੀ ਜ਼ਰੂਰ ਦਬਾ ਦਿਓ ਤਾਂ ਕਿ ਤੁਹਾਡੇ ਤੱਕ ਸਾਰੀਆਂ ਵੀਡੀਓ ਸਾਡੀਆਂ ਨਾਲ ਦੀ ਨਾਲ ਪਹੁੰਚ ਸਕਣ। ਅੱਜ ਲਈ ਬਸ ਇੰਨਾ ਹੀ। ਕੱਲ ਫੇਰ ਹਾਜ਼ਰ ਹੋਵਾਂਗੇ ਕੋਈ ਨਵੀਂ ਵੀਡੀਓ ਲੈ ਕੇ ਨਵੀਂ ਰੈਸਿਪੀ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਧੰਨਵਾਦ।